ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਅੱਠ ਮਾਰਚ ਹੈ। ਅੱਠ ਮਾਰਚ ਸਤਾਰਾਂ ਸੌ ਅਠਵੰਜਾ ਸਤਾਰਾਂ ਸੌ ਅਠਵੰਜਾ ਦੇ ਵਿੱਚ ਜਦ ਅਹਿਮਦ ਸ਼ਾਹ ਦੁਰਾਨੀ ਪੰਜਾਬ ਤੋਂ ਵਾਪਸ ਚਲਾ ਗਿਆ ਤਾਂ ਜਲੰਧਰ ਦੁਆਬ ਦੇ ਚੀਫ ਅਦੀਨਾ ਬੇਗ ਨੇ ਪੰਜਾਬ ਤੇ ਕਬਜ਼ਾ ਕਰਨ ਦੀ ਪਲਾਨ ਬਣਾਈ। ਉਸ ਨੇ ਮਰਹੱਟਾ ਆਗੂ ਰਾਘੋਨਾਥ ਰਾਓ ਦੇ ਨਾਲ ਰਾਬਤਾ ਬਣਾਇਆ। ਅਦੀਨਾ ਬੇਗ ਨੇ ਰਾਓ ਨੂੰ ਇੱਕ ਲੱਖ ਰੁਪਏ ਰੋਜ਼ ਦੇਣ ਦੇ ਵਾਅਦੇ ਦੇ ਨਾਲ ਲਾਹੌਰ ਤੇ ਹਮਲਾ ਕਰਨ ਵਾਸਤੇ ਮਨਾ ਲਿਆ। ਅਦੀਨਾ ਬੇਗ ਨੇ ਸਿੱਖਾਂ ਤੋਂ ਵੀ ਮਦਦ ਮੰਗੀ। ਇਸ ਤਿੰਨ ਧਿਰੀ ਸਾਂਝੇ ਫਰੰਟ ਦੇ ਵਿੱਚ ਸਭ ਤੋਂ ਵੱਧ ਫੌਜ ਮਰਹੱਟਿਆਂ ਦੀ ਸੀ। ਇਸ ਦੀ ਗਿਣਤੀ ਵੀਹ ਹਜ਼ਾਰ ਸੀ। ਸਿੱਖ ਫੌਜਾਂ ਦੀ ਗਿਣਤੀ ਦਸ ਹਜ਼ਾਰ ਅਤੇ ਅਦੀਨਾ ਬੇਗ ਕੋਲ ਦਸ ਤੋਂ ਬਾਰਾਂ ਹਜ਼ਾਰ ਫੌਜੀ ਸਨ। ਲਾਹੌਰ ਵੱਲ ਕੂਚ ਕਰਨ ਤੋਂ ਪਹਿਲਾਂ ਅੱਠ ਮਾਰਚ ਸਤਾਰਾਂ ਸੌ ਅਠਵੰਜਾ ਦੇ ਦਿਨ ਇਹਨਾਂ ਤਿੰਨਾਂ ਫੌਜਾਂ ਨੇ ਸਰਹੰਦ ਤੇ ਹਮਲਾ ਕਰ ਦਿੱਤਾ। ਏਡੀ ਵੱਡੀ ਫੌਜ ਤੋਂ ਡਰਦਾ ਅਫਗਾਨ ਸੂਬੇਦਾਰ ਅਬਦੁਲ ਸਮਦ ਖਾਨ ਦੇ ਕਿਲੇ ਦੇ ਵਿੱਚ ਜਾ ਵੜਿਆ। ਕੁਝ ਦਿਨ ਕਿਲੇ ਦੇ ਵਿੱਚ ਬੰਦ ਰਹਿਣ ਮਗਰੋਂ ਅਬਦੁਲ ਸਮਦ ਅਤੇ ਉਸ ਦਾ ਸਾਥੀ ਜਰਨੈਲ ਜੰਗਬਾਜ਼ ਖਾਨ ਚੋਰੀ ਕਿਲੇ ਦੇ ਵਿੱਚੋਂ ਨਿਕਲ ਕੇ ਭੱਜ ਗਏ। ਸਿੱਖਾਂ ਨੂੰ ਸਰਹੰਦ ਦਾ ਚੰਗੀ ਤਰ੍ਹਾਂ ਪਤਾ ਸੀ, ਇਸ ਕਰਕੇ ਕਬਜ਼ੇ ਵੇਲੇ ਸਭ ਤੋਂ ਵੱਧ ਮਾਲ ਉਹਨਾਂ ਨੂੰ ਲੱਭਿਆ। ਜਦੋਂ ਮਰਹੱਟਿਆਂ ਨੂੰ ਇਹ ਪਤਾ ਲੱਗਾ ਤਾਂ ਉਹ ਬਹੁਤ ਔਖੇ ਹੋਏ। ਅੱਠ ਮਾਰਚ ਸਤਾਰਾਂ ਸੌ ਤਰਾਸੀ ਸਤਾਰਾਂ ਸੌ ਤਰਾਸੀ ਦੇ ਵਿੱਚ ਦਿੱਲੀ ਦਰਬਾਰ ਦੀ ਕਮਜ਼ੋਰੀ ਅਤੇ ਸਾਜ਼ਿਸ਼ੀ ਮਾਹੌਲ ਦਾ ਸਿੱਖਾਂ ਨੇ ਫਾਇਦਾ ਉਠਾਉਂਦਿਆਂ ਅੱਠ ਮਾਰਚ ਦੇ ਦਿਨ ਦਿੱਲੀ ਤੇ ਹਮਲਾ ਕਰ ਦਿੱਤਾ। ਉਹ ਕੋਲ ਸ਼ਹਿਰ ਵੱਲੋਂ ਆਏ ਅਤੇ ਬਰਾੜੀ ਇਲਾਕੇ ਦੇ ਵਿੱਚ ਡੇਰਾ ਲਾ ਲਿਆ। ਉਹਨਾਂ ਨੇ ਮਲਕਗੰਜ ਅਤੇ ਸਬਜ਼ੀ ਮੰਡੀ ਦੇ ਅਮੀਰਾਂ ਨੂੰ ਲੁੱਟਿਆ ਅਤੇ ਇਸ ਤੋਂ ਮਗਰੋਂ ਉਹਨਾਂ ਦੀਆਂ ਹਵੇਲੀਆਂ ਨੂੰ ਅੱਗ ਲਾ ਦਿੱਤੀ। ਇਸ ਤੋਂ ਬਾਅਦ ਉਹ ਮੁਗਲਪੁਰਾ ਤੇ ਜਾ ਪਏ। ਸ਼ਾਮ ਤੱਕ ਉਹ ਲਾਲ ਕਿਲੇ ਨੂੰ ਘੇਰ ਚੁੱਕੇ ਸਨ। ਕਸ਼ਮੀਰੀ ਗੇਟ ਦੇ ਬਾਹਰ ਹਜ਼ਾਰਾਂ ਸਿੱਖ ਫੌਜਾਂ ਖੜੀਆਂ ਸਨ। ਸਿੱਖਾਂ ਨੇ ਗੇਟ ਤੋੜਨ ਦੀ ਬਹੁਤ ਕੋਸ਼ਿਸ਼ ਕੀਤੀ ਪਰ ਨਾਕਾਮ ਰਹੇ। ਅਖੀਰ ਸਿੱਖ ਫੌਜਾਂ ਨੇ ਤੋਪ ਦੇ ਨਾਲ ਕਿਲੇ ਦੀ ਕੰਧ ਦਾ ਇੱਕ ਹਿੱਸਾ ਉਡਾ ਦਿੱਤਾ ਅਤੇ ਇਸ ਮੰਗੋਰੇ ਰਾਹੀਂ ਉਹ ਕਿਲੇ ਦੇ ਵਿੱਚ ਦਾਖਲ ਹੋ ਗਏ। ਅੱਜ ਵੀ ਇਸ ਇਲਾਕੇ ਨੂੰ ਮੋਹਰੀ ਗੇਟ ਕਹਿੰਦੇ ਨੇ। ਦਲੀਪ ਸਿੰਘ ਨੂੰ ਗੱਦੀ ਤੋਂ ਲਾਹੁਣ ਤੋਂ ਪਹਿਲਾਂ ਉਸ ਦੀ ਮਾਂ ਨੂੰ ਕੈਦ ਕਰਕੇ ਜਲਾਵਤਨ ਕੀਤਾ ਜਾ ਚੁੱਕਾ ਸੀ ਅਤੇ ਹੁਣ ਦਲੀਪ ਸਿੰਘ ਨੂੰ ਵੀ ਪੰਜਾਬ ਦੇ ਵਿੱਚੋਂ ਕੱਢ ਕੇ ਹਿੰਦੁਸਤਾਨ ਭੇਜਣ ਦਾ ਹੁਕਮ ਕਰ ਦਿੱਤਾ ਗਿਆ ਸੀ। ਦਲੀਪ ਸਿੰਘ ਨੂੰ ਸਿੱਖੀ ਤੇ Punjabi ਮਾਹੌਲ ਤੋਂ ਪੂਰੀ ਤਰ੍ਹਾਂ ਦੂਰ ਕਰ ਦਿੱਤਾ ਗਿਆ ਸੀ। ਈਸਾਈ ਬਣਾਉਣ ਵਾਸਤੇ ਇਸ ਈਸਾਈ ਬਣਾਉਣ ਵਾਲੇ ਮਾਹੌਲ ਦੇ ਵਿੱਚ ਸਾਢੇ ਗਿਆਰਾਂ ਸਾਲ ਦਾ ਦਲੀਪ ਸਿੰਘ ਬਹੁਤੀ ਦੇਰ ਨਾ ਬਚ ਸਕਿਆ ਅਤੇ ਸਿਰਫ ਤਿੰਨ ਸਾਲ ਦੇ ਅੰਦਰ ਹੀ ਉਹ ਸਿੱਖੀ ਨੂੰ ਛੱਡ ਕੇ ਈਸਾਈਆਂ ਵਾਂਗ ਜਿਉਣ ਲੱਗ ਪਿਆ। ਅੱਠ ਮਾਰਚ ਅਠਾਰਾਂ ਸੌ ਤਰਵੰਜਾ ਦੇ ਦਿਨ ਉਸ ਨੂੰ ਬੈਪਟਾਈਜ਼ ਕਰਕੇ ਈਸਾਈ ਬਣਾ ਲਿਆ ਗਿਆ। ਉਸ ਵੇਲੇ ਉਸ ਦੀ ਉਮਰ ਚੌਦਾਂ ਸਾਲ ਛੇ ਮਹੀਨੇ ਸੀ। ਚੌਵੀ ਫਰਵਰੀ ਉੱਨੀ ਸੌ ਸਤਾਹਠ ਨੂੰ ਹੋਈਆਂ ਪੰਜਾਬ ਅਸੈਂਬਲੀ ਦੀਆਂ ਚੋਣਾਂ ਦੇ ਵਿੱਚ ਸਾਰੀਆਂ ਇੱਕ ਸੌ ਚਾਰ ਸੀਟਾਂ ਦੇ ਨਤੀਜੇ ਆ ਗਏ। ਪੰਜਾਬ ਦੇ ਵਿੱਚ ਪੋਲ ਹੋਈਆਂ ਵੋਟਾਂ ਦੇ ਵਿੱਚੋਂ ਅਕਾਲੀ ਦਲ ਨੇ ਚੌਵੀ ਫੀਸਦੀ ਅਤੇ ਕਾਂਗਰਸ ਨੇ ਸੈਂਤੀ ਫੀਸਦੀ ਵੋਟਾਂ ਹਾਸਲ ਕੀਤੀਆਂ। ਕਾਂਗਰਸ ਦੇ ਅੜਤਾਲੀ, ਅਕਾਲੀ ਦਲ ਦੇ ਛੱਬੀ, ਸੀ ਪੀ ਆਈ ਦੇ ਪੰਜ, ਸੀ ਪੀ I am ਦੇ ਤਿੰਨ, ਜਨਸੰਘ ਦੇ ਨੌ, ਪੀ ਐਮ ਸੀ ਦੇ ਇੱਕ, ਐਸ ਐਸ ਪੀ ਦੇ ਤੇਰਾਂ ਅਤੇ ਆਜ਼ਾਦ ਨੌ ਕਾਮਯਾਬ ਹੋਏ। ਲੋਕ ਸਭਾ ਵਾਸਤੇ ਨੌ ਕਾਂਗਰਸ, ਇੱਕ ਜਨਸੰਘ ਅਤੇ ਤਿੰਨ ਫਤਿਹ ਸਿੰਘ ਅਕਾਲੀ ਦਲ ਦੇ ਉਮੀਦਵਾਰ ਜਿੱਤੇ। ਨਤੀਜੇ ਨਿਕਲਦਿਆਂ ਹੀ ਜਨਸੰਘ, ਕਮਿਊਨਿਸਟ ਦੋਵੇਂ ਅਤੇ ਕੁਝ ਆਜ਼ਾਦ ਉਮੀਦਵਾਰਾਂ ਨੇ ਮਿਲ ਕੇ ਸਾਂਝਾ ਮੋਰਚਾ ਬਣਾ ਲਿਆ, ਜਿਸ ਦੇ ਵਿੱਚ ਤਰਵੰਜਾ ਮੈਂਬਰ ਹੋ ਗਏ। ਅਖੀਰ ਅੱਠ ਮਾਰਚ ਉੱਨੀ ਸੌ ਸਤਾਹਠ ਨੂੰ ਪੰਜਾਬ ਦੇ ਵਿੱਚ ਅਕਾਲੀ ਦਲ ਦੀ ਅਗਵਾਈ ਦੇ ਵਿੱਚ ਸਾਂਝੇ ਮੋਰਚੇ ਦੀ ਵਜ਼ਾਰਤ ਕਾਇਮ ਹੋ ਗਈ। ਗੁਰਨਾਮ ਸਿੰਘ ਵਜ਼ਾਰਤ ਦੇ ਵਿੱਚ ਲਛਮਣ ਸਿੰਘ ਗਿੱਲ, ਰਜਿੰਦਰ ਸਿੰਘ ਸਪੈਰੋ, ਡਾਕਟਰ ਬਲਦੇਵ ਪ੍ਰਕਾਸ਼, ਪਿਆਰਾ ਰਾਮ ਧੈਨੋਵਾਲੀ ਪਹਿਲੇ ਵਜ਼ੀਰ ਬਣੇ। ਪੰਜਾਬ ਪੁਲਿਸ ਨੇ ਅੱਠ ਮਾਰਚ ਉੱਨੀ ਸੌ ਸਤਾਸੀ ਦੇ ਦਿਨ ਸਰਵਿੰਦਰ ਸਿੰਘ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਪੰਜਾਬ ਪੁਲਿਸ ਨੇ ਅੱਠ ਮਾਰਚ ਉੱਨੀ ਸੌ ਅਠਾਸੀ ਦੇ ਦਿਨ ਜਗਤ ਸਿੰਘ ਉਰਫ ਜੱਗਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
ਅੱਠ ਮਾਰਚ ਉੱਨੀ ਸੌ ਇਕਾਨਵੇਂ ਦਿਨ ਪੰਜਾਬ ਪੁਲਿਸ ਨੇ ਹਰਜਿੰਦਰ ਸਿੰਘ ਜਿੰਦਾ ਸੁਲਤਾਨਵਿੰਡ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਪੰਜਾਬ ਪੁਲਿਸ ਨੇ ਅੱਠ ਮਾਰਚ ਉੱਨੀ ਸੌ ਬਾਨਵੇਂ ਦਿਨ ਡਾਕਟਰ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਠੱਠਾ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਪੰਜਾਬ ਪੁਲਿਸ ਨੇ ਅੱਠ ਮਾਰਚ ਉੱਨੀ ਸੌ ਤਰਾਨਵੇਂ ਦੇ ਦਿਨ ਨਿਰਮਲਜੀਤ ਸਿੰਘ ਨਿੰਮਾ, ਮਲਕੀਅਤ ਸਿੰਘ ਪੁੱਤਰ ਸਰੂਪ ਸਿੰਘ ਵਾਸੀ ਆਲੋਵਾਲ ਨੇੜੇ ਬਲੋਵਾਲ ਜ਼ਿਲ੍ਹਾ ਹੁਸ਼ਿਆਰਪੁਰ, ਬਲਵਿੰਦਰ ਸਿੰਘ ਪੁੱਤਰ ਅਵਤਾਰ ਸਿੰਘ ਵਾਸੀ ਝਬਾਲ ਖੁਰਦ ਜ਼ਿਲ੍ਹਾ ਅੰਮ੍ਰਿਤਸਰ ਅਤੇ ਹੁਣ ਤਰਨਤਾਰਨ ਨੂੰ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਠ ਮਾਰਚ ਦਾ ਦਿਨ। ਤੁਸੀਂ ਸੁਣਦੇ ਰਹੋ Punjabi radio U S A.